ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਹੈ, ਗੱਬਣ ਸੂਣ ਨੂੰ ਰੈਡੀ ਆ। ਡਿਟੇਲ ਆਪਾਂ ਵੀਰ ਤੋਂ ਇਹਦੇ ਬਾਰੇ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਵਿੰਦਰ ਸਿੰਘ, ਪਿੰਡ ਜੰਗੀਆਣਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਜੰਗੀਆਣਾ।
ਹਾਂਜੀ।
ਤੇ ਤੇਰਾ ਆਪਣਾ ਨਾਲ ਦੁੱਧ ਪਾਉਣ ਦਾ ਕੰਮ ਆ ਹਨਾ?
ਹਾਂਜੀ ਹਾਂਜੀ ਬਾਈ।
ਘਰੇਲੂ ਪਸ਼ੂ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਮੋਬਾਈਲ ਨੰਬਰ ਆਪਣਾ ਜੀ?
7009803792।
70098 037 92।
03792। 92।
ਜਿਹੜੇ ਆਪਾਂ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਦੂਜਾ ਸੂਆ ਸੂ ਰਿਹਾ ਵੀ।
ਦੂਜਾ ਸੂਆ ਸੂ ਰਹੀ ਹੈ ਤੇ ਕਿੰਨਾ ਕੁ ਟਾਈਮ ਬਾਕੀ ਆ ਸੂਣ ਚ ਇਹਦਾ?
ਇਹਦੇ ਵੀਰੇ 20 ਤਰੀਕ ਨੂੰ ਦਿਨ ਪੂਰੇ।
ਠੀਕ ਹੈ, ਅੱਜ ਹੋ ਗਈ ਲਗਭਗ 14, 15, 14 ਹਨਾ?
14 ਜੀ।
6 ਦਿਨ ਪੈਂਡਿੰਗ ਪਏ ਆ।
ਹਾਂਜੀ।
ਕਿਹੜਾ ਸੀਮਨ ਲੱਗਿਆ ਹੋਇਆ ਇਹਦੇ?
ਇਹਦੇ ਵੀਰੇ ABS ਦਾ ਡੀਜ਼ਲ ਤੋਂ ਗੱਭਣ।
ABS ਦੇ ਡੀਜ਼ਲ ਤੋਂ ਗੱਭਣ।
ਹਾਂਜੀ।
ਅੱਜ ਦਿਨ ਰਹਿ ਕੇ 7 ਸੂਣ ਚ, ਦੁੱਧ ਹਾਈਐਸਟ ਕਿੰਨਾ ਚੋਇਆ ਪਹਿਲੇ ਸੂਏ?
ਪਿਛਲੇ ਸੂਏ ਵੀ ਇਹ ਦੋ ਦੰਦ ਸੂਈ ਸੀਗੀ ਤੇ 22-23 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ। 22 ਕਿਲੋ ਦੁੱਧ ਤੇ ਪੀ ਕੇ ਦਾ ਚੱਲਿਆ ਪਿਛਲੇ ਸਾਲ।
ਹਾਂਜੀ ਹਾਂਜੀ।
ਤੇ ਐਤਕੀ ਆਪਾਂ ਬਾਡੀ weight ਵਗੈਰਾ, ਕੱਦ ਕਾਠ ਵੀ ਚੰਗਾ ਕਰ ਗਈ ਹਨਾ?
ਹਾਂਜੀ ਹਾਂਜੀ।
ਚੌਗੀ ਸਿੱਗੀ ਹੋ ਗਈ ਹੋਣੀ ਹੁਣ ਇਹ।
ਹਾਂਜੀ, ਛੇ ਦੰਦ ਹੋ ਗਈ ਹੋਣੀ ਬਈ।
ਠੀਕ ਹੈ, ਕਿੰਨੀ ਕੁ ਉਮੀਦ ਆਪਾਂ ਨੂੰ ਇਸ ਬਾਰੇ ਤੋਂ?
ਐਤਕੀ ਬਈ ਕੱਢਣਾ ਚਾਹੀਦਾ 26-27 ਕਿਲੋ।
ਕਹਿੰਦਾ ਆਪਾਂ 25 ਲੀਟਰ ਮੰਨ ਕੇ ਬੰਦਾ ਪਰਚੇਸ ਕਰ ਸਕਦਾ।
ਹਾਂਜੀ।
ਤੇ ਥਣ ਮਸ਼ੀਨੀ ਹੱਥੀ ਚੋਈ, ਜਿੱਦਾਂ ਮਰਜ਼ੀ ਚੋਲੋ।
ਹਾਂਜੀ।
ਰੇਟ ਕੀ ਰਹੂ ਇਹਦਾ?
ਰੇਟ ਫੋਨ ਤੇ ਕਰਨਾ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ।
ਜਮਾ ਜਾਇਜ਼।
ਤੋਰ ਦੀ ਬਾਹਰ ਨੂੰ। ਸੋ ਵੀਰੋ, ਦੂਸਰਾ ਸੂਆ ਬੈੜ ਸੂੰਦੀ ਪਈ ਆ, ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ। ਘਰੇਲੂ ਵੀਰ ਦੇ ਪਸ਼ੂ ਆ, ਦੇਖੋ ਨਾਲ ਬੱਚਿਆਂ ਵਗੈਰਾ ਵੀ ਦੁੱਧ ਪਾਉਂਦਾ ਨਾਲ, ਤੇ ਜਦੋਂ ਜ਼ਿਆਦਾ ਨਗ ਹੋ ਜਾਂਦੇ ਕਦਾ ਵਿੱਚੋਂ ਸੇਲ ਤੋਰ ਦੇ।
ਆ ਜਾਓ ਵੀਰੇ, ਇੱਧਰ ਹੀ ਤੋਰ ਦੀ ਬਈ।
ਸੋ ਦੇਖੋ ਮੂੰਹ ਮੱਥਾ ਦੇਖੋ। ਸੋ ਵੀਰੋ, ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਫੁੱਲ ਕੱਦ ਕਾਠ ਦੇ ਵਿੱਚ ਆ। ਕੋਈ ਵੀ ਛੋਟੀ ਮੰਨ ਕੇ ਨਾ ਆਵੇ, ਚੰਗੀ ਜਿੰਦ ਜਾਨ ਵਾਲੀ ਬੈੜ, ਦੂਸਰਾ ਸੂਆ ਸੂੰਦੀ ਪਈ, ABS ਦਾ ਡੀਜ਼ਲ ਸਾਹਣਾ ਜਿਹੜਾ ਤੋਂ ਗੱਭਣਾ। ਇੱਥੇ ਬੰਨ ਭਾਵੇਂ, ਕੋਈ ਦਿੱਕਤ ਨਹੀਂ। ਤੇ ਜਿਹਦਾ ਆਪਾਂ ਡਰਾਈ ਕਰੀਏ, ਟੂਬਾ ਵਗੈਰਾ ਚੜਾ ਕੇ ਥਣ ਜਮਾ ਓਕੇ ਸੀ?
ਹਾਂਜੀ ਹਾਂਜੀ ਬਾਈ, ਜਮਾ।
ਠੀਕ ਹੈ, ਕਿੰਨਾ ਕੁ ਲੰਬਾ ਟਾਈਮ ਦੁੱਧ ਦਿੱਤਾ ਜੀ ਬੈੜ ਨੇ?
ਇਹ ਵੀਰੇ ਜਦੋਂ ਆਪਾਂ ਹੁਣ ਡਰਾਈ ਕਰੀ ਆ, 12-13 ਕਿਲੋ ਤੋਂ ਕਰੀ ਆ।
ਠੀਕ ਹੈ, 12-13 ਕਿਲੋ ਤਾਂ ਡਰਾਈ ਹੋਈ ਹੈ ਜਮਾ।
ਹਾਂਜੀ।
ਠੀਕ ਹੈ, ਨੰਬਰ ਐਡਰੈਸ ਇੱਕ ਵਾਰੀ ਫੇਰ ਬੋਲ ਜੀ ਆਪਣਾ।
ਪਿੰਡ ਜੰਗੀਆਣਾ ਬਈ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਤੇ ਨੰਬਰ ਹੈਗਾ 7009803792।
ਤੇ ਰੇਟ ਰਲਦਾ ਮਿਲਦਾ ਜਾਊਗਾ ਜਮਾ?
ਹਾਂਜੀ ਹਾਂਜੀ ਬਾਈ।
ਠੀਕ ਹੈ, ਇੱਕੋ ਨਗ ਸੇਲ ਆ।
ਹਾਂਜੀ, ਇੱਕੋ।
ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।